ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਅੱਜ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ। ਅੱਜ ਤਰੀਕ ਹੈਗੀ ਆ ਬਾਈ ਜੀ ਬਾਈ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਆ ਬਾਈ ਜੀ। ਤੇ ਬਾਈ ਜੀ ਆਪਣਾ YouTube channel ਹੈ ਫਾਰਮਰ ਕਿੰਗ ਉਨਾਹਠ ਗਿਆਰਾਂ। ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਘੰਟੀ ਵਾਲਾ ਬਟਨ ਬਾਈ ਲਾਜ਼ਮੀ ਦਬਾਇਓ। ਆਪਣੀ ਵੀਡੀਓ ਨੂੰ ਐਂਡ ਤੱਕ ਵੀਰ ਜੀ ਲਾਜ਼ਮੀ ਦੇਖਿਓ। ਅੱਜ ਤੁਹਾਨੂੰ ਦਿਖਾਵਾਂਗੇ ਜੀ ਸਵਰਾਜ ਟਰੈਕਟਰ। ਤੁਸੀਂ ਦੇਖੋ ਬਾਈ ਜੀ ਟਰੈਕਟਰ, ਉੱਚੇ ਤੇ ਨੀਵੇਂ ਮਾਡਲਾਂ ਦੇ ਵਿੱਚ ਟਰੈਕਟਰ। ਆਜੋ ਜੀ ਮੰਡੀ ਦੇ ਵਿੱਚ ਬਰਨਾਲੇ, ਤੁਹਾਨੂੰ ਦਿਖਾਈਏ ਟਰੈਕਟਰ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਲਾਈਕ। ਆਜੋ ਫਿਰ ਬਾਈ ਜੀ ਮੰਡੀ ਦੇ ਵਿੱਚ। ਆਪਾਂ ਪੁੱਜ ਗਏ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਜੀ ਟਰੈਕਟਰ ਸਵਰਾਜ, ਸਵਰਾਜ ਟਰੈਕਟਰ ਦਿਖਾਵਾਂਗੇ ਜੀ, ਇਕੱਲੇ ਸਵਰਾਜ ਟਮਾਟਰੀ। ਦੇਖ ਸਕਦੇ ਹੋ ਜੀ, ਅੱਠ ਸੌ ਪਚਵੰਜਾ ਆ ਗਿਆ ਜੀ ਪਹਿਲਾ, ਅੱਠ ਸੌ ਪਚਵੰਜਾ ਸਵਰਾਜ ਪਹਿਲਾ ਟਰੈਕਟਰ ਆ ਗਿਆ। ਦੇਖੋ ਜੀ, ਬਹੁਤ ਵਧੀਆ ਟਰੈਕਟਰ ਹੈ ਜੀ। ਠੀਕ ਹੈ ਜੀ, ਘੈਂਟ ਆ ਟਰੈਕਟਰ। ਤੇ ਰੇਟ ਹਲੇ ਪਾਇਆ ਨਹੀਂ ਬਾਈ, ਰੇਟ ਬਾਈ ਨੇ ਲਿਖਣਾ। ਠੀਕ ਹੈ ਜੀ, ਸੋਹਣਾ ਟਰੈਕਟਰ ਆ ਗਿਆ ਇੱਧਰ ਸਵਰਾਜ ਨੌ ਸੌ ਸੱਠ, ਦੇਖ ਸਕਦੇ ਹੋ ਜੀ, ਸੱਠ ਸੋਲਾਂ ਦੇ ਟਾਇਰ ਹੈ ਜੀ, ਸੋਲਾਂ ਨੌ ਅਠਾਈ ਦੇ ਛਤਰੀ ਲੱਗੀ ਆ, ਦੇਖ ਸਕਦੇ ਹੋ ਜੀ। ਐਫ ਦੇਖੋ ਬਾਈ ਟਰੈਕਟਰ ਦੇਖੋ ਤੁਸੀਂ, ਪਾਵਰ ਸਟੀਅਰਿੰਗ ਹੈ, ਸੂਰਮਾ ਮੂਹਰੇ ਲਿਖਿਆ, ਸੋਲਾਂ ਮਾਡਲ ਆ, ਪੰਜ ਪੰਤਾਲੀ ਰੇਟ ਹੈ, ਫੋਰ ਸਪੀਡ ਹੈ ਜੀ ਟਰੈਕਟਰ, ਫੋਰ ਸਪੀਡ ਹੈ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ, ਛਤਰੀ ਲੱਗੀ ਆ, ਸੋਲਾਂ ਨੌ ਅਠਾਈ ਦਾ ਟਾਇਰ ਹੈ, ਸੈਂਟਰ ਗੇਅਰ ਹੈ, ਪਾਵਰ ਸਟੀਅਰਿੰਗ ਹੈ, ਘੋੜਾ ਬੰਪਰ ਲੱਗਿਆ, ਦੇਖ ਸਕਦੇ ਹੋ। ਲਓ ਵੀ ਇੱਕ ਸਵਰਾਜ ਹੋਰ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਨੌ ਮਾਡਲ ਹੈ ਜੀ ਇਹ ਟਰੈਕਟਰ, ਦੋ ਹਜ਼ਾਰ ਨੌ ਮਾਡਲ ਹੈ ਜੀ। ਚੌਦਾਂ ਦੇ ਟਾਇਰ ਪਏ ਹੋਏ ਆ ਜੀ, ਚੌਦਾਂ ਨੌ ਅਠਾਈ ਦਾ ਟਾਇਰ ਹੈ ਜੀ, ਸੈਂਟਰ ਗੇਅਰ ਹੈ। ਦੇਖ ਸਕਦੇ ਵੀਡੀਓ ਦੇ ਵਿੱਚ ਵੀ ਮੋੜਨ ਦੇ ਸਿਰਾ ਟਰੈਕਟਰ ਹੈ। ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਕਰਦੇ ਆ ਬਾਈ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਕਰਦੇ ਆ। ਪਾਵਰ ਸਟੀਅਰਿੰਗ ਹੈ ਨਹੀਂ ਜੀ, ਪਾਵਰ ਸਟੀਅਰਿੰਗ ਹੈ ਨਹੀਂ ਬਾਈ ਜੀ। ਚੌਦਾਂ ਨੌ ਅਠਾਈ ਦੇ ਟਾਇਰ ਆ, ਦੇਖ ਸਕਦੇ ਵੀਡੀਓ ਦੇ ਵਿੱਚ ਬਾਈ। ਲਓ ਜੀ ਮਿੱਤਰੋ, ਸਵਰਾਜ ਇੱਕ ਹੋਰ ਆ ਗਿਆ, ਸਵਰਾਜ ਦੇਖ ਸਕਦੇ ਹੋ ਟਰੈਕਟਰ ਸਵਰਾਜ। ਲਓ ਬਾਈ ਸਵਰਾਜ ਬਹੁਤ ਸੋਹਣਾ ਟਰੈਕਟਰ ਆ ਬਾਈ ਇਹ ਵੀ, ਅੱਠ ਸੌ ਪਚਵੰਜਾ ਸਵਰਾਜ ਬਾਈ। ਇਹ ਤੇ ਰੇਟ ਨਹੀਂ ਪਾਇਆ, ਪਾਵਰ ਸਟੀਅਰਿੰਗ ਹੈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਪਾਵਰ ਸਟੀਅਰਿੰਗ ਹੈ ਜੀ। ਟਰੈਕਟਰ ਸੋਹਣਾ ਜੀ, ਸੋਲਾਂ ਦੇ ਟਾਇਰ ਪਾਏ ਹੋਏ। ਲਓ ਵੀ ਸਵਰਾਜ ਇੱਕ ਹੋਰ ਆ ਗਿਆ, ਤੇਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ, ਪਾਵਰ ਸਟੀਅਰਿੰਗ ਹੈ, ਐਫ ਈ ਸਵਰਾਜ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ ਜੀ। ਚੌਦਾਂ ਨੌ ਅਠਾਈ ਦੇ ਟਾਇਰ ਪਏ ਹੋਏ ਆ ਮਗਰਲੇ, ਤੇ ਟਰੈਕਟਰ ਵਧੀਆ ਜੀ। ਦੇਖੋ ਵੀ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ, ਬਹੁਤ ਹੀ ਅੱਛਾ ਟਰੈਕਟਰ ਹੈ ਜੀ, ਛਤਰੀ ਲੱਗੀ ਆ, ਵਧੀਆ ਟਰੈਕਟਰ ਹੈ ਬਾਈ ਜੀ। ਦੇਖੋ ਜੀ ਟਰੈਕਟਰ, ਸਵਰਾਜ ਹੋਰ ਆ ਗਿਆ ਇੱਕ ਬਾਈ, ਸਵਰਾਜ ਟਰੈਕਟਰ ਅੱਠ ਸੌ ਪਚਵੰਜਾ, ਸੱਤ ਮਾਡਲ ਹੈ ਜੀ। ਗੁੱਡੀਅਰ ਦੇ ਟਾਇਰ ਪਏ ਹੋਏ ਟਰੈਕਟਰ ਦੇ ਜੀ, ਗੁੱਡੀਅਰ ਦੇ ਟਾਇਰ ਪਏ ਹੋਏ ਮਗਰਲੇ, ਮੂਹਰਲੇ ਐਮ ਆਰ ਐਫ ਦੇ ਆ ਜੀ। ਟਰੈਕਟਰ ਵਧੀਆ ਜੀ, ਸੱਤ ਮਾਡਲ ਹੈ ਜੀ। ਟਰੈਕਟਰ ਮੂਹਰੇ ਬੰਪਰ ਲੱਗਿਆ ਹੋਇਆ। ਤਿੰਨ ਪਚਵੰਜਾ ਰੇਟ ਕਰਦੇ ਆ ਬਾਈ, ਬਾਕੀ ਮੌਕੇ ਤੇ ਹੋ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਪਾਵਰ ਸਟੀਅਰਿੰਗ ਹੈ ਨਹੀਂ ਬਾਈ ਟਰੈਕਟਰ ਇਹ। ਟਰੈਕਟਰ ਇੱਕ ਹੋਰ ਆ ਗਿਆ ਇੱਧਰ, ਇਹ ਵੀ ਟਰੈਕਟਰ ਦੇਖੋ ਜੀ, ਸਤਾਰਾਂ ਮਾਡਲ ਆ, ਪੰਜ ਪਚਾਨਵੇਂ ਰੇਟ ਹੈ ਜੀ। ਸਤਾਰਾਂ ਮਾਡਲ ਆ, ਪੰਜ ਪਚਾਨਵੇਂ ਰੇਟ ਆ। ਟਰੈਕਟਰ ਸੋਹਣਾ, ਸੈਂਟਰ ਗੇਅਰ ਆ ਬਾਈ ਜੀ, ਛਾਤਰੀ ਲੱਗੀ ਆ। ਟਾਇਰ ਦੇਖੋ ਬਾਈ ਜੀ ਤੁਸੀਂ, ਗੁੱਡੀਅਰ ਦੇ ਟਾਇਰ ਪਏ ਵੇ ਆ ਚੌਦਾਂ ਨੌ ਅਠਾਈ ਦੇ। ਟਰੈਕਟਰ ਸੋਹਣਾ ਜੀ, ਪਾਵਰ ਸਟੀਅਰਿੰਗ ਹੈ। ਸਵਰਾਜ ਅੱਠ ਸੌ ਪਚਵੰਜਾ ਜਾਲੀ ਵਾਲਾ, ਘੋੜਾ ਬੰਪਰ ਲੱਗਿਆ, ਟਾਇਰ ਨਵੇਂ ਆ ਚਾਰੇ, ਸ਼ੇਅਰ ਬਹੁਤ ਵਧੀਆ ਲਿਖਿਆ ਪਿਆ। ਟਰੈਕਟਰ ਦੇਖੋ ਜੀ, ਪੂਰਾ ਅੱਛਾ ਟਰੈਕਟਰ ਹੈ ਬਾਈ। ਸਵਰਾਜ ਟਰੈਕਟਰ ਚੌਦਾਂ ਮਾਡਲ ਆ ਗਿਆ, ਚਾਰ ਪਚਾਨਵੇਂ ਰੇਟ ਹੈ ਜੀ, ਬਾਕੀ ਮੌਕੇ ਤੇ ਹੋ ਜੂ। ਚਾਰ ਪਚਾਨਵੇਂ ਰੇਟ ਹੈ, ਬਾਕੀ ਮੌਕੇ ਤੇ ਹੋ ਜੂ। ਛਾਤਰੀ ਲੱਗੀ ਹੈ, ਚਾਰੇ ਟਾਇਰ ਨਵੇਂ ਆ ਜੀ, ਛਿਆਹਠ ਦੇ ਟਾਇਰ ਪਏ ਹੋਏ ਜੀ ਮਗਰਲੇ, ਦੇਖ ਸਕਦੇ ਹੋ ਟਰੈਕਟਰ ਦੇ ਛਿਆਹਠ ਦੇ ਟਾਇਰ ਹੈ, ਚੌਦਾਂ ਨੌ ਅਠਾਈ ਦੇ ਆ। ਸਵਰਾਜ ਟਰੈਕਟਰ ਹੈ ਜੀ, ਵਧੀਆ ਟਰੈਕਟਰ ਹੈ। ਮੂਹਰਲੇ ਟਾਇਰ ਥੋੜ੍ਹੇ ਜਿਹੇ ਅੱਧੇ ਹੈ। ਦੇਖੋ ਟਰੈਕਟਰ ਵਧੀਆ ਟਰੈਕਟਰ ਹੈ ਜੀ, ਸਵਰਾਜ ਅੱਠ ਸੌ ਪਚਵੰਜਾ। ਛਤਰੀ ਛਤਰੀ ਪੂਰੀ ਸੋਹਣੀ ਲੱਗੀ ਹੈ ਜੀ, ਤਿੰਨ ਸਿਲੰਡਰ। ਸਵਰਾਜ ਟਰੈਕਟਰ ਇੱਕ ਹੋਰ ਅੱਠ ਸੌ ਪਚਵੰਜਾ, ਛਤਰੀ ਲੱਗੀ ਹੈ ਜੀ। ਟਰੈਕਟਰ ਦੇਖੋ ਜੀ ਤੁਸੀਂ, ਟਰੈਕਟਰ ਇਹ ਨੀਵੇਂ ਮਾਡਲ 'ਚ ਹੈ ਥੋੜ੍ਹਾ ਜਿਹਾ। ਤੇਰਾਂ ਸੌ ਅਠਾਈ ਦੇ ਟਾਇਰ ਹੈ ਜੀ, ਤੇਰਾਂ ਸੌ ਅਠਾਈ ਦੇ ਟਾਇਰ ਹੈ ਟਰੈਕਟਰ ਦੇ, ਦੇਖ ਸਕਦੇ ਹੋ ਤੁਸੀਂ। ਟਰੈਕਟਰ ਸੋਹਣਾ ਜੀ, ਮੂਹਰਲੇ ਮਰਗਾੜ ਲੱਗੇ ਆ। ਦੋ ਹਜ਼ਾਰ ਪੰਜ ਮਾਡਲ ਹੈ ਜੀ, ਦੋ ਲੱਖ ਅਠਾਨਵੇਂ ਹਜ਼ਾਰ ਰੇਟ ਹੈ ਜੀ, ਦੇਖ ਸਕਦੇ ਹੋ ਬਾਈ ਜੀ। ਦੋ ਹਜ਼ਾਰ ਪੰਜ ਮਾਡਲ ਹੈ ਜੀ, ਦੋ ਲੱਖ ਦੋ ਲੱਖ ਅਠਾਨਵੇਂ ਹਜ਼ਾਰ ਰੁਪਇਆ ਰੇਟ ਹੈ ਜੀ ਟਰੈਕਟਰ। ਦੇਖੋ ਜੀ, ਸਵਰਾਜ ਅੱਠ ਸੌ ਪਚਵੰਜਾ, ਪਾਵਰ ਸਟੀਅਰਿੰਗ ਹੈ ਨਹੀਂ ਜੀ ਟਰੈਕਟਰ, ਪਾਵਰ ਸਟੀਅਰਿੰਗ ਟਰੈਕਟਰ ਹੈ ਨਹੀਂ। ਟਰੈਕਟਰ ਸਵਰਾਜ ਇੱਕ ਹੋਰ ਆ ਗਿਆ, ਸਵਰਾਜ ਅੱਠ ਸੌ ਪਚਵੰਜਾ, ਦੇਖ ਸਕਦੇ ਹੋ ਤੁਸੀਂ, ਪਾਵਰ ਸਟੀਅਰਿੰਗ ਹੈ ਜੀ। ਗੁੱਡੀਅਰ ਦੇ ਮਗਰਲੇ ਟਾਇਰ ਹੈ ਜੀ ਟਰੈਕਟਰ ਦੇ, ਗੁੱਡੀਅਰ ਦੇ ਟਾਇਰ ਪਏ ਹੋਏ ਆ ਜੀ ਚੌਦਾਂ ਦੇ, ਚੌਦਾਂ ਨੌ ਅਠਾਈ ਦੇ ਗੁੱਡੀਅਰ ਦੇ ਟਾਇਰ ਆ। ਤੇ ਸੈਂਟਰ ਗੇਅਰ ਹੈ ਜੀ, ਸੋਲਾਂ ਮਾਡਲ ਹੈ, ਪੰਜ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ ਟਰੈਕਟਰ ਵਧੀਆ ਟਰੈਕਟਰ ਹੈ ਜੀ। ਗੁੱਡੀਅਰ ਦੇ ਟਾਇਰ ਟਾਇਰ ਹੈ ਜੀ ਚੌਦਾਂ ਨੌ ਅਠਾਈ ਦੇ, ਦੇਖ ਸਕਦੇ ਹੋ ਸਵਰਾਜ ਅੱਠ ਸੌ ਪਚਵੰਜਾ, ਕਿਸਾਨ ਵੀਰਾਂ ਦੀ ਪਹਿਲੀ ਪਸੰਦ ਜੀ। ਲਓ ਜੀ, ਸਵਰਾਜ ਇੱਕ ਹੋਰ ਆ ਗਿਆ, ਇੱਕੀ ਮਾਡਲ, ਰੇਟ ਸੱਤ ਲੱਖ ਪੱਚੀ ਹਜ਼ਾਰ ਹੈ ਜੀ। ਟਰੈਕਟਰ ਸੋਹਣਾ ਜੀ, ਸੋਲਾਂ ਦੇ ਟਾਇਰ ਹੈ ਜੀ, ਸੋਲਾਂ ਦੇ ਟਾਇਰ ਹੈ ਜੀ, ਗੁੱਡੀਅਰ ਦੇ ਪਏ ਹੋਏ ਸੋਲਾਂ ਨੌ ਅਠਾਈ ਦੇ। ਟਰੈਕਟਰ ਵਧੀਆ ਜੀ।
ਟਰੈਕਟਰ ਬਹੁਤ ਸੋਹਣਾ ਜੀ, ਤੁਸੀਂ ਦੇਖ ਸਕਦੇ। ਸਾਈਡ ਗੇਅਰ ਹੈ ਜੀ, ਸਾਈਡ ਗੇਅਰ ਹੈ ਜੀ। ਇੰਜਨ ਟਰੈਕਟਰ ਦਾ ਦੇਖੋ, ਪਾਵਰ ਸਟੀਅਰਿੰਗ ਹੈ, ਬੰਪਰ ਲੱਗਿਆ। ਇੱਕੀ ਮਾਡਲ, ਸੱਤ ਪੱਚੀ ਰੇਟ ਹੈ। ਟਰੈਕਟਰ ਦੇਖੋ ਜੀ, ਚਾਰ ਸਪੇਰਾ ਟਰੈਕਟਰ ਦਾ, ਸਿੱਕੇ ਬੰਦ ਟਰੈਕਟਰ ਹੈ ਜੀ। ਮੂਹਰਲੇ ਟਾਇਰ ਹੈਗੇ ਜੀ ਨੱਬੇ, ਮਗਰਲੇ ਟਾਇਰ ਨੱਬੇ ਪੈਸੇ ਆ ਜੀ, ਮੂਹਰਲੇ ਹੈਗੇ ਅੱਧੇ ਜੀ। ਦੇਖ ਸਕਦੇ ਹੋ, ਛਾਤਰੀ ਲੱਗਿਆ ਜੀ। ਬਹੁਤ ਵਧੀਆ ਟਰੈਕਟਰ ਆ ਵੀਰ ਜੀ, ਮੰਡੀ ਬਰਨਾਲਾ। ਇੱਕ ਹੋਰ ਆ ਗਿਆ ਸਵਰਾਜ, ਸਵਰਾਜ ਅੱਠ ਸੌ ਪਚਵੰਜਾ ਜੀ, ਸਤਾਰਾਂ ਮਾਡਲ ਹੈ, ਪੰਜ ਲੱਖ ਪੈਂਹਠ ਹਜ਼ਾਰ ਰੇਟ ਹੈ ਜੀ। ਸਤਾਰਾਂ ਮਾਡਲ, ਪੰਜ ਲੱਖ ਪੈਂਹਠ ਹਜ਼ਾਰ ਰੇਟ ਹੈ, ਪਾਵਰ ਸਟੀਅਰਿੰਗ ਹੈ ਜੀ। ਟਰੈਕਟਰ ਸੋਹਣਾ ਜੀ, ਨੌ ਸੌ ਸੱਠ ਹੈ ਜੀ ਇਹ, ਸਵਰਾਜ ਨੌ ਸੌ ਸੱਠ। ਦੇਖੋ ਜੀ, ਸਵਰਾਜ ਨੌ ਸੌ ਸੱਠ, ਸਵਰਾਜ ਨੌ ਸੌ ਸੱਠ, ਸਤਾਰਾਂ ਮਾਡਲ ਹੈ ਜੀ। ਦੇਖ ਸਕਦੇ ਜੀ ਵੀਡੀਓ ਦੇ ਵਿੱਚ ਤਿੰਨ ਚਾਰ ਟਰੈਕਟਰ ਅੱਜ ਨੌ ਸੌ ਸੱਠ ਆਏ ਹੋਏ ਜੀ ਸਵਰਾਜ। ਦੇਖੋ ਜੀ, ਵੀਡੀਓ ਕਰ ਦਿਓ ਸ਼ੇਅਰ ਜੀ। ਸਤਾਰਾਂ ਮਾਡਲ, ਪੰਜ ਪੁਆਇੰਟ ਰੇਟ ਹੈ ਜੀ। ਇੱਕ ਹੋਰ ਆ ਗਿਆ ਸਵਰਾਜ ਟਰੈਕਟਰ ਹੈ ਜੀ, ਛਾਤਰੀ ਦੇਖੋ, ਟਰੈਕਟਰ ਬਹੁਤ ਵਧੀਆ ਬਈ, ਦੇਖ ਸਕਦੇ ਹੋ। ਸੈਂਟਰ ਗੇਅਰ ਹੈ, ਅਪੋਲੋ ਦੇ ਟਾਇਰ ਹੈ ਜੀ, ਅਪੋਲੋ ਦੇ ਟਾਇਰ ਪਏ ਹੋਏ ਟਰੈਕਟਰ ਦੇ, ਚੌਦਾਂ ਨੌ ਅਠਾਈ ਦੇ। ਬਹੁਤ ਵਧੀਆ ਟਰੈਕਟਰ ਹੈ ਬਈ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਰ ਪੀ ਟੀ ਓ ਸੋਲਾਂ ਮਾਡਲ ਹੈ, ਪੰਜ ਲੱਖ ਤੀਹ ਹਜ਼ਾਰ ਰੇਟ ਹੈ। ਸੋਲਾਂ ਮਾਡਲ ਹੈ, ਪੰਜ ਲੱਖ ਤੀਹ ਹਜ਼ਾਰ ਰੁਪਇਆ ਰੇਟ ਹੈ। ਪਾਵਰ ਸਟੀਅਰਿੰਗ ਹੈ ਜੀ, ਪਾਵਰ ਸਟੀਅਰਿੰਗ ਹੈ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ ਬਾਈ, ਦੇਖ ਸਕਦੇ ਹੋ। ਅੱਜ ਇੱਕ ਹੋਰ ਤੁਹਾਡੇ ਵਾਸਤੇ ਲੈ ਕੇ ਆ ਗਏ, ਲਾਲ ਛਤਰੀ ਆ ਮਿੱਤਰੋ, ਤੇਰਾਂ ਛੇ ਅਠਾਈ ਦੇ ਟਾਇਰ ਹੈ, ਸੈਂਟਰ ਗੇਅਰ ਹੈ, ਟਰੈਕਟਰ ਸੋਹਣਾ ਜੀ, ਪੁਰਾਣੇ ਮਾਡਲ ਦਾ ਟਰੈਕਟਰ ਹੈ, ਦੋ ਹਜ਼ਾਰ ਚਾਰ ਮਾਡਲ ਹੈ, ਢਾਈ ਲੱਖ ਰੇਟ ਹੈ ਜੀ। ਪਾਵਰ ਸਟੀਅਰਿੰਗ ਹੈ ਨਹੀਂ ਜੀ, ਢਾਈ ਲੱਖ ਰੇਟ ਹੈ ਟਰੈਕਟਰ ਦਾ। ਦੇਖ ਸਕਦੇ ਹੋ ਬਾਈ, ਟਰੈਕਟਰ ਵਧੀਆ ਟਰੈਕਟਰ ਹੈ। ਟਾਇਰ ਹੈ ਜੀ ਮਗਰਲੇ ਚਾਲੀ ਪੈਸੇ ਹੈ ਜੀ, ਮੂਹਰਲੇ ਵੀ ਚਾਲੀ ਪੈਸੇ, ਦੇਖ ਸਕਦੇ ਹੋ ਜੀ। ਟਰੈਕਟਰ ਵਧੀਆ, ਮਰਗਾੜ ਮਰਗੂੜ ਨਹੀਂ ਗਲੇ ਵੇ ਜੀ ਟਰੈਕਟਰ ਦੇ, ਸੋਹਣਾ ਟਰੈਕਟਰ ਹੈ ਜੀ। ਇੱਕ ਸੌ ਪਚਵੰਜਾ, ਦੋ ਹਜ਼ਾਰ ਤਿੰਨ ਮਾਡਲ ਹੈ, ਤਿੰਨ ਲੱਖ ਪੱਚੀ ਹਜ਼ਾਰ ਰੇਟ ਹੈ ਜੀ, ਤਿੰਨ ਲੱਖ ਪੱਚੀ ਹਜ਼ਾਰ ਰੇਟ ਹੈ ਜੀ। ਅੱਠ ਸੌ ਪਚਵੰਜਾ ਤਿੰਨ ਮਾਡਲ, ਦੇਖ ਸਕਦੇ ਹੋ, ਚੌਦਾਂ ਨੌ ਅਠਾਈ ਦੇ ਟਾਇਰ ਹੈ, ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਹੈ ਨਹੀਂ, ਮੁੜਵੇਂ ਹਿੱਸੇ ਦਾ ਟਰੈਕਟਰ ਤੇ ਮੂਹਰਲੇ ਟਾਇਰ ਬਿਲਕੁਲ ਨਵੇਂ ਆ ਜੀ, ਮਗਰ ਟਾਇਰ ਅੱਧੇ ਤੋਂ ਵੱਧ ਹੈ ਜੀ। ਤਿੰਨ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੇਟ ਹੈ ਜੀ, ਬਾਕੀ ਮੌਕੇ ਤੇ ਹੋ ਜੂ ਬਾਈ ਜੀ, ਬਾਕੀ ਮੌਕੇ ਤੇ ਹੋ ਜੂ। ਲਓ ਜੀ ਮਿੱਤਰੋ, ਟਰੈਕਟਰ ਇੱਕ ਹੋਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਸਵਰਾਜ, ਦੇਖ ਸਕਦੇ ਹੋ ਜੀ। ਦੇਖੋ ਬਾਈ ਜੀ, ਸਵਰਾਜ ਟਰੈਕਟਰ, ਤੇਰਾਂ ਸੌ ਅਠਾਈ ਦੇ ਟਾਇਰ ਹੈ ਜੀ, ਟਰੈਕਟਰ ਸੋਹਣਾ, ਮੂਹਰਲੇ ਮਰਗਾੜ ਲੱਗੇ ਹੋਏ ਆ, ਪਾਵਰ ਸਟੀਅਰਿੰਗ ਹੈ ਨਹੀਂ ਜੀ, ਪਾਵਰ ਸਟੀਅਰਿੰਗ ਹੈ ਨਹੀਂ ਟਰੈਕਟਰ ਇਹ। ਚਾਰ ਮਾਡਲ ਹੈ, ਦੋ ਪਚਾਨਵੇਂ ਰੇਟ ਹੈ ਜੀ, ਮੂਹਰਲੇ ਮਰਗਾੜ ਲੱਗੇ ਆ, ਦੇਖ ਸਕਦੇ ਹੋ, ਟਰੈਕਟਰ ਸੋਹਣਾ।
ਟਰੈਕਟਰ ਮੰਡੀ ਬਰਨਾਲਾ ਜੀ। YouTube channel farmer king ਮੈਟ ਗਿਆ, ਸਬਸਕ੍ਰਾਈਬ ਕਰ ਦਿਓ ਬਾਈ ਲਾਜ਼ਮੀ। ਸਵਰਾਜ ਇੱਕ ਹੋਰ ਆ ਗਿਆ ਜੀ, ਗੁੱਡਈਅਰ ਦੇ ਟਾਇਰ ਆ ਜੀ, ਚੌਦਾਂ ਨੌ ਅਠਾਈ ਦੇ। ਟਰੈਕਟਰ ਸੋਹਣਾ ਦੇਖ ਸਕਦੇ ਹੋ, ਛਤਰੀ ਲੱਗੀ ਹੈ, ਟਰੈਕਟਰ ਵਧੀਆ ਜੀ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੰਜ ਲੱਖ ਵੀਹ ਹਜ਼ਾਰ ਰੇਟ ਹੈ, ਪਾਵਰ ਸਟੀਅਰਿੰਗ ਹੈ ਜੀ। ਦੇਖ ਸਕਦੇ ਹੋ ਬਾਈ, ਛਤਰੀ ਲੱਗੀ ਹੈ ਵਧੀਆ, ਟਰੈਕਟਰ ਵਧੀਆ ਜੀ, ਘੈਂਟ ਹੈ। ਚੌਦਾਂ ਨੌ ਅਠਾਈ ਦੇ ਟਾਇਰ ਹੈ। ਟਰੈਕਟਰ ਦੇਖੋ, ਕਿਆ ਬਾਤ ਹੈ ਜੀ, ਛਤਰੀ ਛੁਤਰੀ ਲੱਗੀ ਹੈ ਜੀ, ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਹੈ ਜੀ। ਇੱਕ ਹੋਰ ਆ ਗਿਆ, ਡੀਜੇ ਡੂਜੇ ਪੂਰੇ ਸੋਹਣੇ ਲੱਗੇ ਹੋਏ ਆ, ਦੇਖ ਸਕਦੇ ਹੋ। ਸੋਲਾਂ ਦੇ ਟਾਇਰ ਪਏ ਹੋਏ ਆ, ਸੋਲਾਂ ਨੌ ਅਠਾਈ ਦੇ। ਟਰੈਕਟਰ ਸੋਹਣਾ ਜੀ, ਦੇਖੋ ਬਾਈ ਟਰੈਕਟਰ। ਤੇ ਬਾਈ ਜੀ ਸਾਈਡ ਗੇਅਰ ਹੈ, ਸਾਈਡ ਗੇਅਰ ਅੱਠ ਸੌ ਪਚਵੰਜਾ ਤੇ ਟਾਇਰ ਨਵੇਂ ਵਰਗੇ ਪਏ ਆ ਜੀ ਚਾਰੇ। ਪਾਵਰ ਸਟੀਅਰਿੰਗ ਹੈ, ਤੇਈ ਮਾਡਲ ਹੈ, ਦੋ ਹਜ਼ਾਰ ਤੇਈ ਮਾਡਲ ਹੈ, ਸੱਤ ਪਚਾਸੀ ਰੇਟ ਹੈ ਜੀ, ਸੱਤ ਪਚਾਸੀ ਰੇਟ ਹੈ, ਤੇਈ ਮਾਡਲ ਹੈ। ਟਰੈਕਟਰ ਵਧੀਆ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਸੋਲਾਂ ਦੇ ਟਾਇਰਾਂ 'ਚ ਹੈ। ਵਧੀਆ ਟਰੈਕਟਰ ਹੈ ਜੀ, ਨਵੀਂ ਨੁੱਕ 'ਚ। ਦੇਖੋ ਬਾਈ ਜੀ, ਵੀਡੀਓ ਬਾਈ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਆਪਣੀ, ਪਲੀਜ਼ ਲਾਜ਼ਮੀ। ਸਵਰਾਜ ਇੱਕ ਹੋਰ ਆ ਗਿਆ ਜੀ, ਪੰਜਾਬ ਨੰਬਰ ਹੈ ਜੀ ਸਾਰੇ ਟਰੈਕਟਰ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਚੌਦਾਂ ਨੌ ਅਠਾਈ ਦੇ ਟਾਇਰ ਹੈ ਜੀ, ਸੈਂਟਰ ਗੇਅਰ ਹੈ। ਮੂਹਰਲੇ ਟਾਇਰ ਛੋਟੇ ਛੋਟੇ ਜੀ, ਮਗਰਲੇ ਟਾਇਰ ਬਿਲਕੁਲ ਨਵੇਂ ਆ ਜੀ। ਮੂਹਰਲੇ ਵੈਸੇ ਨਵੇਂ ਆ ਟਾਇਰ ਤਾਂ। ਲਓ ਬਈ ਟਰੈਕਟਰ ਦੇਖੋ, ਦੋ ਹਜ਼ਾਰ ਛੇ ਮਾਡਲ ਹੈ, ਤਿੰਨ ਪੱਚੀ ਰੇਟ ਹੈ ਜੀ। ਛੇ ਮਾਡਲ, ਤਿੰਨ ਪੱਚੀ ਰੇਟ, ਟਾਇਰ ਬਿਲਕੁਲ ਨਵੇਂ ਆ ਜੀ। ਟਰੈਕਟਰ ਵਧੀਆ ਪਿਆ ਜੀ ਸਵਰਾਜ। ਦੇਖੋ ਬਾਈ ਜੀ, ਸਵਰਾਜ ਇੱਕ ਹੋਰ ਆ ਗਿਆ, ਤਿੰਨ ਮਾਡਲ ਹੈ, ਤਿੰਨ ਲੱਖ ਤੀਹ ਹਜ਼ਾਰ ਰੇਟ ਹੈ, ਬਾਕੀ ਮੌਕੇ ਤੇ ਹੋ ਜੂ। ਗੁੱਡੀਅਰ ਦੇ ਟਾਇਰ ਚੌਦਾਂ ਨੌ ਅਠਾਈ ਦੇ, ਟਰੈਕਟਰ ਸੋਹਣਾ ਦੇਖ ਸਕਦੇ ਹੋ। ਮੋੜਵੇਂ ਹਿੱਸੇ 'ਚ ਪਾਵਰ ਸਟੀਅਰਿੰਗ ਹੈ ਨਹੀਂ ਜੀ। ਹਰਿਆਣਾ ਨੰਬਰ ਹੈ ਜੀ, ਹਰਿਆਣਾ ਨੰਬਰ ਹੈ। ਦੇਖ ਸਕਦੇ ਹੋ ਟਰੈਕਟਰ ਜੀ, ਵਧੀਆ ਟਰੈਕਟਰ ਹੈ ਬਾਈ ਜੀ। ਰੇਟ ਤੁਹਾਨੂੰ ਜੀ ਦੱਸਤਾ, ਰੇਟ ਤੁਹਾਨੂੰ ਦੱਸਤਾ ਜੀ, ਦੋ ਲੱਖ ਤੀਹ ਹਜ਼ਾਰ ਹੈ, ਤਿੰਨ ਮਾਡਲ ਹੈ। ਇੱਕ ਹੋਰ ਆ ਗਿਆ ਸਵਰਾਜ ਟਰੈਕਟਰ, ਦੇਖੋ ਜੀ, ਵੀਹ ਕੇਟੇ ਦੇ ਟਾਇਰ ਪਏ ਵੇ, ਸੈਂਟਰ ਗੇਅਰ ਹੈ ਜੀ, ਟਰੈਕਟਰ ਸੋਹਣਾ। ਦੇਖੋ ਜੀ ਵੀਡੀਓ ਦੇ ਵਿੱਚ ਟਰੈਕਟਰ ਪੂਰਾ ਸੋਹਣਾ ਜੀ। ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਚਾਰ ਮਾਡਲ ਹੈ, ਦੋ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ। ਚਾਰ ਮਾਡਲ ਹੈ, ਦੋ ਲੱਖ ਪਚਾਨਵੇਂ ਹਜ਼ਾਰ ਰੇਟ ਹੈ। ਛਤਰੀ ਬਿਲਕੁਲ ਨਵੀਂ ਲੱਗੀ ਵੀ ਹੈ। ਵੀ ਕੇ ਟੀ ਦੇ ਟਾਇਰ ਹੈ ਜੀ, ਚੌਦਾਂ ਨੌ ਅਠਾਈ ਦੇ ਪਿਛਲੇ, ਮੂਹਰਲੇ ਬਿਲਕੁਲ ਨਵੇਂ ਆ ਜੀ, ਮਗਰਲੇ ਬਿਲਕੁਲ ਨਵੇਂ। ਟਰੈਕਟਰ ਬਹੁਤ ਸੋਹਣਾ ਜੀ, ਦੇਖ ਸਕਦੇ ਹੋ ਆਹ ਟਰੈਕਟਰ ਹੈ ਜੀ, ਬਹੁਤ ਵਧੀਆ ਸਵਰਾਜ ਹੈ ਜੀ। ਦੇਖ ਸਕਦੇ ਹੋ ਜੀ, ਸਵਰਾਜ ਟਰੈਕਟਰ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ ਜੀ। ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ ਜੀ। ਟਰੈਕਟਰ ਦੇਖੋ ਸੋਹਣਾ ਜੀ, ਬਹੁਤ ਸੋਹਣਾ ਟਰੈਕਟਰ ਹੈ ਜੀ। ਸਵਰਾਜ ਟਰੈਕਟਰ ਪੰਦਰਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ ਜੀ। ਟਰੈਕਟਰ ਸੋਹਣਾ ਜੀ। ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। ਇੱਕ ਸੌ ਪਚਵੰਜਾ ਸਵਰਾਜ ਇੱਕ ਹੋਰ ਆ ਗਿਆ, ਦੇਖ ਸਕਦੇ ਹੋ, ਪੰਜਾਬ ਨੰਬਰ ਹੈ ਵੀ। ਵੀਡੀਓ ਕਰ ਦਿਓ ਬਾਈ ਸ਼ੇਅਰ। ਟਰੈਕਟਰ ਬਹੁਤ ਵਧੀਆ ਜੀ, ਦੇਖ ਸਕਦੇ ਹੋ ਜੀ। ਟਰੈਕਟਰ ਬਹੁਤ ਸੋਹਣਾ ਜੀ ਸਵਰਾਜ, ਦੇਖ ਸਕਦੇ ਹੋ ਜੀ। ਟਰੈਕਟਰ ਬਹੁਤ ਹੀ ਵਧੀਆ ਜੀ, ਇੱਕੀ ਮਾਡਲ ਹੈ, ਇੱਕੀ ਮਾਡਲ ਹੈ ਜੀ ਟਰੈਕਟਰ, ਦੇਖ ਸਕਦੇ ਹੋ ਜੀ। ਛੇ ਲੱਖ ਅੱਸੀ ਹਜ਼ਾਰ ਰੁਪਏ ਰੇਟ ਹੈ ਜੀ, ਇੱਕੀ ਮਾਡਲ ਹੈ, ਸਵਰਾਜ ਅੱਠ ਸੌ ਪਚਵੰਜਾ ਜੀ। ਦੇਖੋ ਜੀ, ਕਰ ਦਿਓ ਵੀਡੀਓ ਬਾਈ ਸ਼ੇਅਰ ਦੱਬ ਕੇ। ਸਵਰਾਜ ਟਰੈਕਟਰ ਇੱਕ ਹੋਰ ਆ ਗਿਆ ਜੀ, ਦੇਖ ਸਕਦੇ ਹੋ ਬਾਈ ਸਵਰਾਜ ਟਰੈਕਟਰ ਅੱਠ ਸੌ ਪਚਵੰਜਾ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਤਿੰਨ ਲੱਖ ਅੜਤਾਲੀ ਹਜ਼ਾਰ ਰੇਟ ਹੈ ਜੀ। ਅੱਠ ਮਾਡਲ ਹੈ, ਤਿੰਨ ਲੱਖ ਅੜਤਾਲੀ ਹਜ਼ਾਰ ਰੁਪਏ ਰੇਟ ਹੈ ਜੀ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ। ਟਾਇਰ ਵਧੀਆ ਪਏ ਟਰੈਕਟਰ ਦੇ, ਪ੍ਰੈਸ਼ਰ ਸਟੀਅਰਿੰਗ ਹੈ ਨਹੀਂ ਜੀ, ਪਾਵਰ ਸਟੀਅਰਿੰਗ ਹੈ ਨਹੀਂ ਜੀ। ਚੌਦਾਂ ਨੌ ਅਠਾਈ ਦੇ ਟਾਇਰ ਹੈ ਜੀ। ਦੇਖੋ ਬਈ ਟਰੈਕਟਰ ਵਾਹੁਣ ਵਾਲਿਆਂ ਦੀ ਖਾਤਰ ਬਹੁਤ ਵਧੀਆ ਟਰੈਕਟਰ ਹੈ ਜੀ। ਜੇ ਕਿਸੇ ਨੇ ਲਿਜਾਣਾ, ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਖੜਾ ਬਈ। ਸਵਰਾਜ ਇੱਕ ਹੋਰ ਆ ਗਿਆ, ਦੇਖ ਸਕਦੇ ਹੋ ਜੀ। ਸਵਰਾਜ ਟਰੈਕਟਰ ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਸੋਲਾਂ ਨੌ ਅਠਾਈ ਦੇ ਟਾਇਰ ਪਏ ਹੋਏ ਗੁੱਡੀਅਰ ਦੇ, ਦੇਖ ਸਕਦੇ ਹੋ ਜੀ। ਸਵਰਾਜ ਅੱਠ ਸੌ ਪਚਵੰਜਾ ਦੇਖ ਸਕਦੇ ਹੋ ਜੀ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਟਰੈਕਟਰ ਦੇ। ਹਾਲੇ ਬਈ ਰੇਟ ਨਹੀਂ ਪਾਇਆ ਟਰੈਕਟਰ ਦਾ, ਰੇਟ ਹਲੇ ਬਲਾ ਬੰਦ ਨਹੀਂ ਪਾਇਆ ਨਹੀਂ ਹੈਗਾ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ ਟਰੈਕਟਰ ਸੋਹਣਾ ਜੀ, ਅੱਠ ਸੌ ਪਚਵੰਜਾ ਸਵਰਾਜ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਇੱਕ ਹੋਰ ਆ ਗਿਆ ਤੁਹਾਡੀ ਖਾਤਰ ਸਵਰਾਜ ਟਰੈਕਟਰ, ਦੇਖੋ ਬਈ ਸਵਰਾਜ, ਕਿਆ ਬਾਤਾਂ ਨੇ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਪਲੇਟਫਾਰਮ ਬਹੁਤ ਵਧੀਆ ਲਵਾਇਆ ਹੋਇਆ ਬਾਈਆਂ ਦਾ, ਦੇਖ ਸਕਦੇ ਹੋ। ਬੀ ਕੇ ਦੇ ਟਾਇਰ ਆ, ਦੇਖੋ ਬਈ ਵੀਡੀਓ ਦੇ ਵਿੱਚ ਟਰੈਕਟਰ ਬਹੁਤ ਸੋਹਣਾ ਜੀ। ਦੇਖੋ ਬਈ ਟਰੈਕਟਰ, ਦੇਖੋ ਬਈ ਟਰੈਕਟਰ ਬਈ ਤਿਆਰ ਕਰਾਇਆ ਹੋਇਆ ਲੱਗਦਾ ਮੈਨੂੰ, ਦੇਖ ਸਕਦੇ ਹੋ ਟਰੈਕਟਰ ਬਹੁਤ ਹੀ ਸੋਹਣਾ ਟਰੈਕਟਰ ਹੈ ਜੀ। ਕਾਰ ਤੇ ਵੀਡੀਓ ਵੀ ਸ਼ੇਅਰ। ਟਾਇਰ ਟੂਰ ਬਹੁਤ ਮੋਟੇ ਪਏ ਹੋਏ ਟਰੈਕਟਰ ਦੇ, ਘੋੜਾ ਬੰਪਰ ਲੱਗਿਆ ਜੀ, ਦੇਖ।
ਆ ਜੀ ਇੱਕ ਹੋਰ ਆ ਗਿਆ। ਇਹ ਬਹੁਤ ਸੋਹਣਾ ਟਰੈਕਟਰ ਹੈ ਸਵਰਾਜ ਅੱਠ ਸੌ ਪਚਵੰਜਾ, ਦੇਖ ਸਕਦੇ ਹੋ। ਤੇ ਰੇਟ ਇਹਦੇ ਵੀ ਨਹੀਂ ਪਾਇਆ ਹੋਇਆ ਬਾਈ, ਰੇਟ ਨਹੀਂ ਪਾਇਆ ਹੋਇਆ ਬਾਈ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਟਰੈਕਟਰ ਮੰਡੀ ਬਰਨਾਲਾ ਜੀ। ਜੀ ਬਾਈ ਜੀ, ਤੁਹਾਨੂੰ ਵੀਡੀਓ ਕਿਵੇਂ ਲੱਗੀ ਟਰੈਕਟਰਾਂ ਦੀ? ਜੇ ਵਧੀਆ ਲੱਗੀ ਬਾਈ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਗੇ ਤੋਂ ਤੁਹਾਨੂੰ ਵਧੀਆ ਵੀਡੀਓ ਐਦੋਂ ਵੀ ਹੋਰ ਲੈ ਕੇ ਆਵਾਂਗੇ। ਓਨਾ ਚਿਰ ਦਿਓ ਆਗਿਆ, ਧੰਨਵਾਦ। ਓਕੇ ਬਾਈ, ਸਤਿ ਸ੍ਰੀ ਅਕਾਲ। ਟਰੈਕਟਰ ਮੰਡੀ ਬਰਨਾਲਾ ਜੀ।